ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸ਼ਾਮ ਦੇ ਸਮੇਂ ਵਿੱਚ ਖੁਦਾ ਦੀ ਪਾਕ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਉਸ ਖੁਦਾ ਦਾ ਜੋ ਉਹਨਾਂ ਨੇ ਪੂਰਾ ਦਿਨ ਸਾਨੂੰ ਸੰਭਾਲਿਆ ਔਰ ਅੱਜ ਦੀ ਇਹ ਸੁੰਦਰ ਸ਼ਾਮ ਸਾਡੀਆਂ ਜ਼ਿੰਦਗੀਆਂ 'ਚ ਲੈ ਕੇ ਆਂਦੀ ਔਰ ਖਾਸ ਕਰਕੇ ਸਾਨੂੰ ਆਪਣੇ ਹਜ਼ੂਰ ਉੱਠਣ ਬੈਠਣ ਲਈ ਇੱਕ ਵਾਰ ਫਿਰ ਤੋਂ ਮੌਕਾ ਦਿੱਤਾ ਕਿ ਅਸੀਂ ਉਹਦੇ ਹਜ਼ੂਰ ਬੈਠ ਸਕੀਏ ਤੇ ਉਹਦੇ ਵਚਨ ਦੇ ਅਨੁਸਾਰ ਆਪਣੇ ਆਪ ਨੂੰ ਬਦਲ ਸਕੀਏ। ਤਾਂ ਸੱਚਮੁੱਚ ਹਰ ਰੋਜ਼ ਦਾ ਇਹ ਵਚਨ ਜੋ ਅਸੀਂ ਸੁਣਦੇ ਹਾਂ, ਪੜ੍ਹਦੇ ਹਾਂ ਜਾਂ ਜਾਣਦੇ ਹਾਂ ਜਾਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਸਾਨੂੰ ਇੱਕ ਨਵੀਂ ਦਿਸ਼ਾ ਦੇਣ ਦੀ ਕੋਸ਼ਿਸ਼ ਕਰਦਾ ਆ। ਹਰ ਰੋਜ਼ ਦਾ ਇੱਕ ਵਚਨ ਹਰ ਰੋਜ਼ ਦੀ ਇੱਕ ਨਵੀਂ ਸਿੱਖਿਆ ਦੇ ਰੂਪ ਵਿੱਚ ਸਾਡੀ ਜ਼ਿੰਦਗੀ 'ਚ ਆਉਂਦਾ ਕਿ ਅਸੀਂ ਉਸ ਵਚਨ ਦੇ ਦੁਆਰਾ ਆਪਣੀ ਜ਼ਿੰਦਗੀ 'ਚ ਬਦਲਾਵ ਕਰ ਲਈਏ, ਕਿਉਂਕਿ ਵਚਨ ਇੱਕ ਵੇ ਆ। ਵਚਨ ਨੂੰ ਅਸੀਂ ਵੇ ਕਹਿ ਸਕਦੇ, ਮਤਲਬ ਵਚਨ ਇੱਕ ਰਾਸਤਾ ਆ ਔਰ ਉਹ ਰਾਸਤਾ ਖੁਦਾ ਨੂੰ ਜਾਂਦਾ ਆ। ਔਰ ਅਗਰ ਸਾਡੇ ਰਾਸਤੇ ਇੱਧਰ ਉੱਧਰ ਭਟਕੇ ਵੀ ਹੋਏ ਹੈਗੇ ਨੇ, ਤਾਂ ਇਹ ਵਚਨ ਸਾਨੂੰ ਦੱਸ ਦਿੰਦਾ ਕਿ ਰਾਹ, ਸੱਚਾਈ ਅਤੇ ਜੀਵਨ ਮਸੀਹ ਯਿਸੂ ਹੀ ਹੈ ਔਰ ਉਹਦੇ ਅਨੁਸਾਰ ਚੱਲ ਕੇ ਹੀ ਅਸੀਂ ਖੁਦਾ ਦੇ ਵਿੱਚ ਅੱਗੇ ਵੱਧ ਸਕਦੇ ਹਾਂ। ਤਾਂ ਸਾਡੇ ਵਿੱਚ ਐਸੇ ਬਹੁਤ ਸਾਰੇ ਭੈਣ ਭਾਈ ਹੈਗੇ ਨੇ ਜੋ ਰੋਜ਼ ਦਿਹਾੜੇ ਅਸੀਂ ਕੋਸ਼ਿਸ਼ ਕਰਦੇ ਆ ਕਿ ਅਸੀਂ ਖੁਦਾ ਦੇ ਵਿੱਚ ਵਧੀਏ ਔਰ ਇੱਕ ਅੱਛੀ ਚਾਲ ਚੱਲ ਸਕੀਏ, ਖੁਦਾ ਵਿੱਚ ਅਸੀਂ ਵਧਦੇ ਜਾਈਏ, ਫੈਲਦੇ ਜਾਈਏ ਔਰ ਇੰਨੀ ਸਾਡੀ ਤਰੱਕੀ ਹੋਵੇ ਕਿ ਸਾਨੂੰ ਵੇਖ ਕੇ ਖੁਦਾ ਆਨੰਦ ਕਰੇ। ਤਾਂ ਉਹਦੇ ਲਈ ਸਾਡੇ ਅੰਦਰ ਗਿਆਨ ਦਾ ਹੋਣਾ ਜ਼ਰੂਰੀ ਹੈ ਔਰ ਗਿਆਨ ਹੈਗਾ ਵਚਨ, ਔਰ ਵਚਨ ਦੇ ਅਨੁਸਾਰ ਸਾਡਾ ਜੀਵਨ ਹੋਣਾ ਜ਼ਰੂਰੀ ਹੈ। ਔਰ ਸਾਡਾ ਜੀਵਨ ਜਿਹੜਾ ਹੈਗਾ ਉਹ ਵਚਨ ਦੇ ਅਨੁਸਾਰ ਕਰਨ ਲਈ ਸਾਨੂੰ ਵਚਨ ਦਾ ਪੜ੍ਹਨਾ, ਸੁਣਨਾ, ਸਿੱਖਣਾ ਜ਼ਰੂਰੀ ਆ। ਤਾਂ ਅੱਜ ਅਸੀਂ ਫਿਰ ਤੋਂ ਇੱਕ ਨਵੀਂ ਸਿੱਖਿਆ ਇੱਕ ਨਵੇਂ ਵਚਨ ਦੇ ਰੂਪ ਦੇ ਵਿੱਚ ਲੈ ਕੇ ਆਏ ਹਾਂ। ਇਹ ਵਚਨ ਦੀ ਸਿੱਖਿਆ ਹੈਗੀ ਆ ਜਿਹੜੀ ਸਾਡੇ ਸਭ ਦੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਬੁਨਿਆਦੀ ਜੀਵਨ ਹੀ ਸਾਡੀ ਜ਼ਿੰਦਗੀ ਜਿਹੜੀ ਹੈਗੀ ਆ, ਸਾਡੇ ਆਮ ਲਾਈਫ ਸਟਾਈਲ ਜਿਹੜਾ ਅਸੀਂ ਆਮ ਤਰੀਕੇ ਨਾਲ ਚੱਲ ਫਿਰ ਉੱਠ ਬੈਠ ਰਹੇ ਹਾਂ, ਇਹੀ ਚਾਲ ਚੱਲਣ ਸਾਨੂੰ ਸਵਰਗ ਦੇ ਰਾਜ ਦਾ ਅਧਿਕਾਰੀ ਅਤੇ ਸਵਰਗ ਦੇ ਰਾਜ ਚੋਂ ਬਾਹਰ ਕੱਢਣ ਦੇ ਲਈ ਸਾਡੇ ਲਈ ਅਗਵਾਈ ਭਰੇਗਾ। ਮਤਲਬ ਕਿ ਅਸੀਂ ਕਿਸ ਤਰ੍ਹਾਂ ਧਰਤੀ ਤੇ ਰਹੇ, ਸਾਡਾ ਕੈਸਾ ਚਾਲ ਚੱਲਣ ਸੀ, ਸਾਨੂੰ ਕਿਹੜੀਆਂ ਗੱਲਾਂ ਦਾ ਪਤਾ ਸੀ ਔਰ ਕਿੰਨਾਂ ਗੱਲਾਂ ਦਾ ਪਤਾ ਹੋਣ ਦੇ ਬਾਅਦ ਅਸੀਂ ਉਹਨਾਂ ਤੇ ਅਮਲ ਕੀਤਾ ਔਰ ਕਿਹੜੀਆਂ ਗੱਲਾਂ ਸੀ ਜਿਨ੍ਹਾਂ ਦਾ ਪਤਾ ਹੋਣ ਤੋਂ ਬਾਅਦ ਅਸੀਂ ਉਹਨਾਂ ਨੂੰ ਤੁੱਛ ਜਾਣਿਆ। ਸਾਡਾ ਜੀਵਨ, ਸਾਡਾ ਲਾਈਫ ਸਟਾਈਲ ਹੀ ਡਿਸਾਈਡ ਕਰੂਗਾ ਕਿ ਅਸੀਂ ਖੁਦਾ ਦੇ ਰਾਜ 'ਚ ਜਾਵਾਂਗੇ ਜਾਂ ਨਹੀਂ। ਤਾਂ ਸਾਡਾ ਮਕਸਦ ਇਹ ਹੈਗਾ ਕਿ ਅਸੀਂ ਵਚਨ ਦੇ ਦੁਆਰਾ ਉਹ ਸਿੱਖਿਆ ਲੈ ਲਈਏ ਜਿਹੜੀ ਸਿੱਖਿਆ ਸਾਨੂੰ ਸਵਰਗ ਰਾਜ ਵੱਲ ਲੈ ਜਾਵੇ। ਤਾਂ ਸਵਰਗ ਰਾਜ ਜਾਣ ਦੇ ਲਈ ਸਭ ਤੋਂ ਪਹਿਲਾਂ ਹੈਗਾ ਗਿਆਨ, ਔਰ ਗਿਆਨ ਸਾਨੂੰ ਕੀ ਕਹਿੰਦਾ, ਵਚਨ ਅੱਜ ਦਾ ਕੀ ਕਹਿੰਦਾ ਸਾਨੂੰ, ਉਹ ਜਾਣਨ ਦੇ ਲਈ ਅਸੀਂ ਕਲਾਮ ਚੋਂ ਪੜ੍ਹਦੇ ਹਾਂ ਉਪਦੇਸ਼ਕ ਦੀ ਪੋਥੀ ਸੱਤ, ਉਹਦੇ ਚਾਰ ਔਰ ਪੰਜ ਨੰਬਰ ਆਇਤ ਨੂੰ। ਬੁੱਧਵਾਨ ਦਾ ਦਿਲ ਸੋਗ ਵਾਲੇ ਘਰ ਵਿੱਚ ਲੱਗਿਆ ਰਹਿੰਦਾ ਹੈ, ਪਰ ਮੂਰਖ ਦਾ ਦਿਲ ਆਨੰਦ ਦੇ ਘਰ ਵਿੱਚ ਲੱਗਾ ਰਹਿੰਦਾ ਹੈ। ਮੂਰਖਾਂ ਦੇ ਗੀਤ ਸੁਣਨ ਨਾਲੋਂ ਬੁੱਧਵਾਨ ਦੀ ਝਿੜਕ ਸੁਣਨੀ ਮਨੁੱਖ ਦੇ ਲਈ ਚੰਗੀ ਹੈ। ਹਾਲੇਲੂਇਆ।
ਅੱਜ ਦਾ ਇਹ ਜੋ ਵਚਨ ਆ, ਇਹ ਸਾਨੂੰ ਬੁੱਧਵਾਨ ਅਤੇ ਮੂਰਖ ਦੇ ਬਾਰੇ ਸਿੱਖਿਆ ਦਿੰਦਾ। ਹੁਣ ਇੱਕ ਬੁੱਧਵਾਨ ਅਤੇ ਮੂਰਖ ਨੂੰ ਅਗਰ ਅਸੀਂ ਵਚਨ ਤੋਂ ਬਿਨਾਂ ਨਾਰਮਲ ਜ਼ਿੰਦਗੀ ਵਿੱਚ ਦੇਖੀਏ ਤਾਂ ਸਾਡੀ ਨਿਗਾਹ 'ਚ ਬੁੱਧਵਾਨ ਅਤੇ ਮੂਰਖ ਦੇ ਕੀ ਕੀ ਡੈਫੀਨੇਸ਼ਨ ਹੈ? ਫਸਟ ਆਫ ਆਲ, ਬੁੱਧਵਾਨ ਦੀ ਸਾਡੀ ਜ਼ਿੰਦਗੀ 'ਚ ਕੀ ਡੈਫੀਨੇਸ਼ਨ ਹੈ? ਅਗਰ ਅਸੀਂ ਕਹੀਏ ਕਿ ਬੁੱਧਵਾਨ ਕੌਣ ਹੁੰਦਾ ਆ, ਅਸੀਂ ਕਹਿੰਦੇ ਬੁੱਧਵਾਨ ਉਹ ਹੁੰਦਾ ਜਿਹੜਾ ਆਪਣੇ ਮਾਂ-ਬਾਪ ਦੀ ਆਗਿਆ ਦਾ ਪਾਲਣ ਕਰੇ, ਜੇ ਪੜ੍ਹਨ ਲਿਖਣ ਸਕੂਲ ਘੱਲਿਆ ਤਾਂ ਅੱਛੇ ਤਰੀਕੇ ਨਾਲ ਪੜ੍ਹ ਲਿਖ ਕੇ ਆਵੇ, ਗਲਤ ਸੰਗਤੀ ਤੋਂ ਬਚਿਆ ਰਹੇ, ਨਸ਼ੇ ਨਸ਼ਿਆਂ ਤੋਂ, ਚੋਰੀਆਂ ਤੋਂ, ਬੁਰੇ ਕੰਮਾਂ ਤੋਂ ਬਚਿਆ ਰਹੇ ਔਰ ਉਸ ਤੋਂ ਬਾਅਦ ਅੱਛੀ ਪੜ੍ਹਾਈ ਕਰਨ ਤੋਂ ਬਾਅਦ ਇੱਕ ਅੱਛੀ ਜੋਬ ਹਾਸਿਲ ਕਰੇ, ਉਸ ਜੋਬ ਤੋਂ ਬਾਅਦ ਵਿਆਹ ਕਰਾਵੇ, ਆਪਣੇ ਪਰਿਵਾਰ ਨਾਲ ਵਫਾਦਾਰੀ ਨਾਲ ਰਵੇ, ਫਿਰ ਬੁਰੀ ਸੰਗਤ ਤੋਂ ਬਚਿਆ ਰਹੇ, ਅੱਛਾ ਧਨ ਦੌਲਤ ਕਮਾਵੇ ਔਰ ਆਪਣੇ ਬਜ਼ੁਰਗ ਪੁਣੇ ਦੇ, ਆਪਣੇ ਮਾਂ ਬਾਪ ਦੇ ਬਜ਼ੁਰਗ ਪੁਣੇ ਵਿੱਚ ਉਹਨਾਂ ਦੀ ਅੱਛੀ ਦੇਖਭਾਲ, ਯਾਨੀ ਕਿ ਉਹਨਾਂ ਦੀ ਸੇਵਾ ਕਰੇ। ਇਹ ਹੈਗਾ ਬੁੱਧਵਾਨ ਪੁਰਖ ਦੀ ਨਿਸ਼ਾਨੀ। ਮੂਰਖ ਕਿਹੜਾ ਆ? ਜਿਹੜਾ ਨਾ ਚੰਗੀ ਪੜ੍ਹਾਈ ਲਿਖਾਈ ਕਰਦਾ, ਨਾ ਕੋਈ ਚੰਗੀ ਜੋਬ ਕਰਦਾ, ਨਾ ਆਗਿਆਕਾਰੀ ਕਰਦਾ ਆ, ਨਾ ਅੱਛੇ ਲੋਕਾਂ ਨਾਲ ਉੱਠਦਾ ਬੈਠਦਾ ਆ, ਨਾ ਮਾਂ ਬਾਪ ਦੀ ਆਗਿਆਕਾਰੀ ਕਰਦਾ ਆ ਔਰ ਨਾ ਹੀ ਉਹ ਆਪਣੇ ਆਖਰੀ ਸਮੇਂ ਤੱਕ ਇੱਕ ਅੱਛੇ ਜੀਵਨ ਦਾ, ਇੱਕ ਅੱਛੇ ਸਮੇਂ ਦਾ ਆਨੰਦ ਮਾਣ ਪਾਉਂਦਾ ਆ, ਉਹ ਹੁੰਦਾ ਮੂਰਖ। ਇਹ ਹੋ ਗਏ ਸੰਸਾਰਿਕ ਬੁੱਧਵਾਨ ਅਤੇ ਸੰਸਾਰਿਕ ਮੂਰਖ। ਹੁਣ ਹੈਗੇ ਆ ਖੁਦਾ ਦੇ ਵਿੱਚ ਬੁੱਧਵਾਨ ਅਤੇ ਖੁਦਾ ਦੇ ਵਿੱਚ ਮੂਰਖ। ਹੁਣ ਖੁਦਾ ਦੇ ਵਿੱਚ ਬੁੱਧਵਾਨ ਕੌਣ ਨੇ? ਖੁਦਾ ਦੇ ਵਿੱਚ ਬੁੱਧਵਾਨ ਉਹ ਆ ਜਿਹੜੇ ਪਰਮੇਸ਼ਰ ਦੇ ਵਚਨ ਅਤੇ ਆਪਣੇ ਸੰਸਾਰ ਨੂੰ ਮਿਕਸ ਨਹੀਂ ਹੋਣ ਦਿੰਦੇ। ਖੁਦਾ ਦੇ ਵਿੱਚ ਬੁੱਧਵਾਨ ਕੌਣ ਨੇ? ਜਿਹੜੇ ਖੁਦਾ ਦੇ ਵਚਨ ਅਤੇ ਸੰਸਾਰ ਨੂੰ ਮਿਕਸ ਨਹੀਂ ਹੋਣ ਦਿੰਦੇ। ਹੁਣ ਇਹਦਾ ਮਤਲਬ ਕੀ ਆ? ਬਹੁਤ ਸਾਰੇ ਐਸੇ ਭੈਣ ਭਾਈ ਹੈਗੇ ਆ ਜਿਹੜੇ ਸੰਸਾਰ ਵਿੱਚ ਬੁੱਧਵਾਨ ਠਹਿਰਨ ਦੇ ਚੱਕਰ ਵਿੱਚ ਪਰਮੇਸ਼ਰ ਦੇ ਵਚਨ ਨੂੰ ਤੋੜ ਦਿੰਦੇ ਆ। ਜਿਵੇਂ ਹੁਣ ਲਗਾ ਲਓ, ਅਸੀਂ ਕਹਿ ਦਿੰਦੇ ਆ ਕਿ ਕੋਈ ਬਰਥਡੇ ਪਾਰਟੀ ਲਗਾ ਲਓ, ਹੈ ਨਾ, ਜਾਂ ਫਿਰ ਬਰਥਡੇ ਪਾਰਟੀ ਛੱਡੋ, ਵਿਆਹ ਦੀ ਗੱਲ ਕਰਦੇ ਹਾਂ। ਵਿਆਹ ਹੋ ਗਿਆ, ਵਿਆਹ ਦੇ ਵਿੱਚ ਅਸੀਂ ਸੰਸਾਰ ਦੇ ਵਿੱਚ ਮੂਰਖ ਨਾ ਠਹਿਰੀਏ, ਇਸ ਲਈ ਸਾਨੂੰ ਇਹ ਹੁੰਦਾ ਕਿ ਸਾਨੂੰ ਲੋਕੀ ਕੀ ਕਹਿਣਗੇ, ਇਹਨਾਂ ਨੇ ਗਾਨਾ ਨਹੀਂ ਬੰਨ੍ਹਿਆ, ਲੋਕੀ ਸਾਨੂੰ ਸਿਆਣੇ ਕਹਿਣਗੇ, ਅਸੀਂ ਤਾਂ ਗਾਨਾ ਬੰਨ੍ਹ ਦਾਂਗੇ। ਸਾਨੂੰ ਲੋਕੀ ਕੀ ਕਹਿਣਗੇ, ਹਲਦੀ ਬਿਨਾਂ ਕਾਹਦਾ ਵਿਆਹ, ਇਹਨਾਂ ਨੇ ਹਲਦੀ ਨਹੀਂ ਲਗਾਈ, ਸਾਨੂੰ ਤਾਂ ਲਗਾ ਲੈਣੀ ਚਾਹੀਦੀ, ਸੰਸਾਰਿਕ ਲੋਕ ਸਾਨੂੰ ਕੀ ਕਹਿਣਗੇ, ਲੈਣ ਦੇਣ ਨਹੀਂ ਕੀਤਾ, ਕੱਪੜੇ ਲੀੜੇ ਨਹੀਂ ਦਿੱਤੇ, ਧਾਗੇ ਨਹੀਂ ਬੰਨੇ, ਉਹ ਨਹੀਂ ਬੰਨਿਆ, ਗਾਨਾ ਨਹੀਂ ਬੰਨਿਆ, ਇਹ ਕਾਹਦਾ ਵਿਆਹ ਹੋਇਆ, ਲੋਕੀ ਸਾਨੂੰ ਕੀ ਕਹਿਣਗੇ, ਇਹਨਾਂ ਨੇ ਅਨੋਖਾ ਹੀ ਵਿਆਹ ਫੜ ਲਿਆ, ਅਸੀਂ ਤਾਂ ਇਹ ਸਭ ਕੰਮ ਕਰਾਂਗੇ। ਔਰ ਫਿਰ ਅਸੀਂ ਕਹਿੰਦੇ ਹੈਗੇ ਆ ਕਿ ਉਸ ਤੋਂ ਬਾਅਦ ਦਿਨ ਤਿਉਹਾਰ ਆ ਗਏ, ਤੀਜ ਤਿਉਹਾਰ ਵੀ ਅਸੀਂ ਮਨਾਉਣ ਲੱਗ ਜਾਂਦੇ, ਫਿਰ ਕੀ ਹੋਇਆ, ਲੋਕੀ ਸਾਨੂੰ ਕੀ ਕਹਿਣਗੇ। ਐਸੇ ਲੋਕ ਹੈਗੇ ਆ ਜੋ ਪਰਮੇਸ਼ਰ ਦੇ ਵਚਨ ਨੂੰ ਛੱਡ ਕੇ ਸੰਸਾਰ ਨੂੰ ਆਪਣੇ ਵਿੱਚ ਮਿਕਸ ਹੋਣ ਦੇ ਦਿੰਦੇ ਆ। ਐਸੇ ਲੋਕ ਹੁੰਦੇ ਆ ਵਚਨ ਦੇ ਵਿੱਚ, ਪਰਮੇਸ਼ਰ ਦੇ ਦੁਆਰਾ ਡਿਸਕ੍ਰਾਈਬ ਕੀਤੇ ਗਏ ਐਸੇ ਲੋਕ ਵੀ। ਵਚਨ ਦੇ ਵਿੱਚ ਵੀ ਲਿਖਿਆ ਗਿਆ, ਕਹਿੰਦਾ ਉਹ ਲੋਕ ਜਿਹੜੇ ਮੇਰਾ ਨਾਮ ਤਾਂ ਲੈਂਦੇ ਆ ਪਰ ਮੈਂ ਉਹਨਾਂ ਦੇ ਅੰਦਰ ਨਹੀਂ ਹੈਗਾ, ਐਸੇ ਲੋਕਾਂ ਤੋਂ ਤੁਸੀਂ ਦੂਰ ਰਹੋ।
ਐਸੇ ਲੋਕ ਹੁੰਦੇ ਆ ਸੰਸਾਰ ਦੇ ਬੁੱਧਵਾਨ, ਜਿਹੜੇ ਸੰਸਾਰ ਦੇ ਸੰਸਾਰ ਨੂੰ ਖੁਸ਼ ਕਰਨ ਲਈ ਖੁਦਾ ਦੇ ਵਚਨ ਨੂੰ ਤੋੜ ਦਿੰਦੇ ਆ। ਪਰ ਫਿਰ ਅਸੀਂ ਖੁਦਾ ਨੂੰ ਖੁਸ਼ ਕਰਨ ਲਈ ਕੀ ਕਰਨਾ? ਸਿਰਫ ਇੱਕ ਸੰਡੇ ਠਹਿਰਾਇਆ ਜੀ ਸਾਡੇ ਖੁਦਾ ਨੇ, ਅਸੀਂ ਉਸ ਦਿਨ ਖੁਦਾ ਨੂੰ ਖੁਸ਼ ਕਰ ਲੈਣਾ ਆ, ਅਸੀਂ ਦੁਆ ਪ੍ਰਾਰਥਨਾ ਕਰ ਲੈਣੀ ਆ, ਅਸੀਂ ਫਾਸਟਿੰਗ ਕਰ ਲੈਣੀ ਆ ਤੇ ਅਸੀਂ ਬੁੱਧਵਾਨ ਠਹਿਰ ਜਾਂਗੇ। ਤਾਂ ਅਸੀਂ ਸੰਸਾਰ ਦੇ ਬੁੱਧਵਾਨ ਹੋ ਸਕਦੇ ਹਾਂ, ਪਰ ਖੁਦਾ ਦੇ ਵਿੱਚ ਅਸੀਂ ਬੁੱਧਵਾਨ ਨਹੀਂ ਹੈਗੇ ਅਗਰ ਅਸੀਂ ਐਸੇ ਕੰਮ ਕਰ ਰਹੇ ਹਾਂ। ਖੁਦਾ ਦੇ ਵਿੱਚ ਮੂਰਖ ਠਹਿਰਾਂਗੇ ਅਸੀਂ ਉਦੋਂ ਜਦੋਂ ਅਸੀਂ ਪਰਮੇਸ਼ਰ ਦੇ ਵਚਨਾਂ ਨੂੰ ਤੋੜਦੇ ਹਾਂ। ਦੇਖੋ, ਦੋਨੋਂ ਹੀ ਰੀਤੀ ਦੇ ਨਾਲ ਪਰਮੇਸ਼ਰ ਸਿਰਫ ਸਾਡੀ ਧਾਰਮਿਕਤਾ ਨਹੀਂ ਵੇਖੂਗਾ, ਸਿਰਫ ਸਾਡੇ ਮੂੰਹ ਦੇ ਸ਼ਬਦ ਨਹੀਂ ਦੇਖੂਗਾ, ਸਿਰਫ ਸਾਡੇ ਹੱਥ ਦੇ ਕੰਮ ਨਹੀਂ ਦੇਖੂਗਾ, ਸਿਰਫ ਇਹ ਨਹੀਂ ਦੇਖੂਗਾ ਕਿ ਅਸੀਂ ਮਸੀਹ ਦਾ ਨਾਮ ਲੈਂਦੇ ਸੀ ਜਾਂ ਕਿਸੇ ਹੋਰ ਦਾ। ਮਤਲਬ ਕੁੱਲ ਮਿਲਾ ਕੇ ਖੁਦਾ ਸਾਨੂੰ ਜਨਮ ਤੋਂ ਲੈ ਕੇ ਆਖਰੀ ਸਾਹ ਤੱਕ ਹੀ ਵੇਖਦਾ ਰਹਿੰਦਾ ਔਰ ਜਨਮ ਤੋਂ ਲੈ ਕੇ ਆਖਰੀ ਸਾਹ ਤੱਕ ਦੇ ਕੀਤੇ ਕੰਮਾਂ ਦੇ ਅਨੁਸਾਰ ਅਸੀਂ ਬੁੱਧਵਾਨ ਅਤੇ ਮੂਰਖ ਠਹਿਰਦੇ ਹਾਂ। ਹੁਣ ਸਾਡੇ ਵਿੱਚ ਕੀ ਕੀ ਕਮੀਆਂ ਹੁੰਦੀਆਂ? ਮੋਸਟਲੀ ਕਲਾਮ 'ਚ ਲਿਖਿਆ ਹੈਗਾ ਕਿ ਬੁੱਧਵਾਨ ਦਾ ਦਿਲ ਸੋਗ ਵਾਲੇ ਘਰ 'ਚ ਲੱਗਾ ਰਹਿੰਦਾ ਹੈ। ਹੁਣ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਗਰ ਅਸੀਂ ਕਿਸੇ ਦੇ ਮਰੇ 'ਤੇ ਅਫਸੋਸ ਕਰਨ ਜਾਂਦੇ ਹਾਂ, ਸੋਗ ਕਰਦੇ ਹਾਂ, ਤਾਂ ਫਿਰ ਖੁਦਾ ਸਾਥੋਂ ਖੁਸ਼ ਹੈਗਾ ਤੇ ਅਗਰ ਅਸੀਂ ਸੋਗ ਕਰਨ ਨਹੀਂ ਜਾਂਦੇ ਤਾਂ ਫਿਰ ਸਾਥੋਂ ਖੁਦਾ ਖੁਸ਼ ਨਹੀਂ ਹੈਗਾ। ਦੇਖੋ, ਖੁਦਾ ਕਹਿੰਦਾ ਮੁਰਦਿਆਂ ਨੂੰ ਆਪਣੇ ਮੁਰਦੇ ਦੱਬਣ ਦਿਓ, ਤੁਸੀਂ ਜਿਉਂਦੇ ਆ ਜਿਉਂਦਿਆਂ 'ਚ ਰਹੋ। ਹੁਣ ਪਰਮੇਸ਼ਰ ਇਹ ਵੀ ਨਹੀਂ ਕਹਿ ਰਿਹਾ ਕਿ ਮੁਰਦਿਆਂ ਦਾ ਸੋਗ ਅਸੀਂ ਕਰਨਾ ਨਹੀਂ, ਵੀ ਮੈਂ ਤੁਹਾਨੂੰ ਕਹਿ ਤਾ ਮੁਰਦਿਆਂ ਨੂੰ ਮੁਰਦੇ ਦੱਬਣ ਦਿਓ, ਔਰ ਨਾ ਸਾਨੂੰ ਖੁਦਾ ਨੇ ਸਾਨੂੰ ਇਹ ਗੱਲ ਕਹੀ ਹੈਗੀ ਕਿ ਜਿੱਥੇ ਮਰੇ ਹੋਏ ਹੈਗੇ ਨੇ ਉੱਥੇ ਤੁਸੀਂ ਜਾ ਕੇ ਹੀ ਬੈਠੇ ਰਹੋ। ਜਾਂ ਸਾਨੂੰ ਖੁਦਾ ਕਹਿੰਦਾ ਵੀ ਉਹਨਾਂ ਨੂੰ ਜਮਾਂ ਹੀ ਛੱਡ ਦਿਓ, ਜਾਂ ਸਾਨੂੰ ਖੁਦਾ ਕਹਿੰਦਾ ਬਿਲਕੁਲ ਹੀ ਉਹਨਾਂ ਤੋਂ ਉਹਨਾਂ ਦੇ ਵਿੱਚ ਹੀ ਵੜ ਜਾਓ ਜਾਂ ਫਿਰ ਉਹਨਾਂ ਨੂੰ ਛੱਡ ਦਿਓ। ਅਸੀਂ ਜਾਣਦੇ ਹਾਂ ਕਲਾਮ ਦੇ ਵਿੱਚ ਜਿੰਨੀਆਂ ਗੱਲਾਂ ਲਿਖੀਆਂ ਨਾ, ਉਹਦੇ ਪਿੱਛੇ ਇੱਕ ਹੋਰ ਮਤਲਬ ਹੁੰਦਾ ਆ, ਇੱਕ ਅਲੱਗ ਮੀਨਿੰਗ ਹੁੰਦਾ ਉਸ ਚੀਜ਼ ਦਾ। ਐਕਚੁਅਲ ਦੇ ਵਿੱਚ ਐਜ਼ it is ਨਹੀਂ ਲਿਖਿਆ ਜਾਂਦਾ, ਵਚਨ ਦੇ ਵਿੱਚ ਦ੍ਰਿਸ਼ਟਾਂਤ ਦਿੱਤੇ ਜਾਂਦੇ ਆ। ਕਹਿਣ ਦਾ ਭਾਵ ਹੈਗਾ ਕਿ ਬੁੱਧਵਾਨ ਦਾ ਦਿਲ ਸੋਗ ਵਾਲੇ ਘਰ 'ਚ ਲੱਗਾ ਰਹਿੰਦਾ, ਮਤਲਬ ਕਿ ਬਹੁਤੇ ਐਸੇ ਹੁੰਦੇ ਨੇ ਜਿਹੜੇ ਕਹਿੰਦੇ ਅਸੀਂ ਉਹਨਾਂ ਘਰੇ ਜਾਣਾ, ਉਹਨਾਂ ਦਾ ਰੋਣਾ ਧੋਣਾ ਹੀ ਰਹਿੰਦਾ, ਉਹਨਾਂ ਦਾ ਤਾਂ ਜਦੋਂ ਚੱਲ ਜਾਓ ਕੋਈ ਦੁੱਖ ਸੋਗ ਦੀਆਂ ਗੱਲਾਂ ਹੀ ਕਰਦੇ ਰਹਿੰਦੇ ਆ। ਤਾਂ ਖੁਦਾ ਅੱਜ ਸਾਨੂੰ ਸਿੱਖਿਆ ਦੇ ਰਿਹਾ। ਅੱਜ ਦਾ ਵਚਨ ਹੈਗਾ ਬੁੱਧਵਾਨ ਅਤੇ ਮੂਰਖ ਦੇ ਵਿੱਚ। ਹੁਣ ਅਸੀਂ ਸੰਸਾਰ 'ਚ ਬੁੱਧਵਾਨ ਹੈਗੇ ਆ ਕਿ ਨਹੀਂ, ਇਹ ਸਾਨੂੰ ਪਤਾ। ਮਤਲਬ ਸੰਸਾਰ ਦੇਖੋ, ਸੰਸਾਰ 'ਚ ਕੋਈ ਬੁੱਧਵਾਨ ਨਹੀਂ ਠਹਿਰ ਸਕਦਾ। ਅਗਰ ਅੱਜ ਕੋਈ ਦੁਨੀਆ ਦਾ ਬਹੁਤ ਅਮੀਰ ਬੰਦਾ ਵੀ ਹੈ ਨਾ, ਉਹਨੂੰ ਵੀ ਲੋਕ ਕੋਈ ਨਾ ਕੋਈ ਟਿੱਚਰ ਕਰ ਹੀ ਦੇਣਗੇ। ਜਿੱਦਾਂ ਹੁਣ ਕੋਈ ਵੀ ਫੇਮਸ ਪਰਸਨ ਲਗਾ ਲਓ, ਕਿਸੇ ਦੇ ਵੀ ਲਗਾ ਲਓ, ਕਿ ਕੋਈ ਕਹਿ ਹੀ ਦਿੰਦਾ ਹੈਗਾ, ਮੈਂ ਨਾਮ ਨਹੀਂ ਲੈਣਾ ਚਾਹੁੰਦੀ ਸੀ ਕਿਉਂਕਿ ਮੈਨੂੰ ਬੜੇ ਲੋਕਾਂ ਨੇ ਕਿਹਾ ਤੁਸੀਂ ਅੰਬਾਨੀ ਦਾ ਨਾਮ ਬੜਾ ਲੈਂਦੇ ਹੋ, ਪਰ ਜਸਟ ਫੋਰ ਐਗਜ਼ਾਮਪਲ ਅਸੀਂ ਕਹਿ ਦਿੰਦੇ ਕਿ ਜਦੋਂ ਹੁਣ ਅੰਬਾਨੀ ਨੇ ਬਹੁਤ ਪੈਸਾ ਕਮਾਇਆ, ਪਰ ਜਦੋਂ ਉਹਦੇ ਮੁੰਡੇ ਨੂੰ ਸਾਰੇ ਦੇਖਦੇ ਕਿ ਇੰਨਾ ਬਿਮਾਰ ਆ, ਉਹ ਇੰਨਾ ਮੋਟਾ ਆ, ਕਹਿ ਦਿੰਦੇ ਕਿ ਇੰਨੇ ਪੈਸੇ ਦਾ ਕੀ ਫਾਇਦਾ, ਇਹਦਾ ਮੁੰਡਾ ਐਡਾ ਮੋਟਾ ਹੈ, ਉਹਨੂੰ ਤਾਂ ਠੀਕ ਨਹੀਂ ਕਰ ਸਕਿਆ, ਇਹਦੇ ਕੋਲ ਇੰਨੇ ਪੈਸੇ ਦਾ ਕੀ ਫਾਇਦਾ। ਤਾਂ ਜਿੰਨਾ ਵੀ ਦੁਨੀਆ 'ਤੇ ਬੰਦਾ ਅਮੀਰ ਹੋ ਜਾਵੇ, ਸੰਸਾਰ 'ਚ ਬੁੱਧਵਾਨ ਨਹੀਂ ਠਹਿਰਦਾ। ਸੰਸਾਰ ਉਹਦੇ ਕੋਈ ਨਾ ਕੋਈ ਕਮੀ ਕੱਢ ਹੀ ਦਊਗਾ, ਕੋਈ ਨਾ ਕੋਈ ਗਲਤੀ ਉਹਦੇ 'ਚ ਕੱਢ ਹੀ ਦਊਗਾ। ਇਸ ਲਈ ਸੰਸਾਰ 'ਚ ਅਸੀਂ ਬੁੱਧਵਾਨ ਹੈਗੇ ਹਾਂ ਜਾਂ ਨਹੀਂ, ਇੱਕ ਲਈ ਹੋ ਸਕਦੇ ਹਾਂ, ਸਾਰਿਆਂ ਲਈ ਨਹੀਂ। ਇਹ ਚੀਜ਼ ਮੈਟਰ ਨਹੀਂ ਕਰਦੀ ਕਿ ਅਸੀਂ ਸੰਸਾਰ ਨੂੰ ਕਿੰਨਿਆਂ ਕੁ ਨੂੰ ਖੁਸ਼ ਕਰ ਸਕਦੇ ਹਾਂ। ਬਹੁਤ ਲੋਕ ਐਸੇ ਆ ਜਿਹੜੇ ਆਪਾਂ ਸਾਡੀਆਂ ਗਲਤੀਆਂ ਕੱਢਣ ਲਈ ਬੈਠੇ ਆ ਅਤੇ ਬਹੁਤ ਐਸੇ ਆ ਜਿਹੜੇ ਸਾਡੀ ਤਰੱਕੀ ਤੋਂ ਸੜੀ ਜਾਣਗੇ। ਥੋੜ੍ਹੇ ਐਸੇ ਆ ਜਿਹੜੇ ਸਾਨੂੰ ਵੇਖ ਕੇ ਖੁਸ਼ ਹੋਣਗੇ, ਥੋੜ੍ਹੇ ਹੀ ਐਸੇ ਹੋਣਗੇ ਜਿਨ੍ਹਾਂ ਨੂੰ ਸਾਡੇ ਨਾਲ ਕੋਈ ਫਰਕ ਨਹੀਂ ਪੈਂਦਾ।
ਤਾਂ ਸੰਸਾਰ ਦੇ ਬੁੱਧਵਾਨ ਹੋਣ ਦੇ ਲਈ ਸਾਨੂੰ ਜ਼ਰੂਰਤ ਨਹੀਂ ਹੈਗੀ, ਕਿਉਂਕਿ ਸੰਸਾਰ ਦੇ ਲਈ ਬੁੱਧਵਾਨ ਪੂਰੇ ਸੰਸਾਰ 'ਚ ਕੋਈ ਐਸਾ ਪਰਸਨ ਹੈ ਨਹੀਂ ਜਿਹਦੇ ਤੋਂ ਸਾਰੀ ਦੁਨੀਆ ਖੁਸ਼ ਹੋਵੇ। ਸੋ ਸੰਸਾਰ ਦੇ ਮੂਰਖ ਵੀ ਕੌਣ ਹੈਗੇ ਨੇ? ਸੰਸਾਰ ਦੇ ਮੂਰਖ ਉਹ ਹੈਗੇ ਨੇ ਜੋ ਧਨ ਨਹੀਂ ਕਮਾਉਂਦੇ, ਜੋ ਗਰੀਬ ਹੈਗੇ ਨੇ, ਜੋ ਕੰਮ ਨਹੀਂ ਕਰਦੇ, ਜੋ ਗਲਤ ਸੰਗਤੀ ਵਿੱਚ ਆ। ਸੋ ਇੱਕ ਅਲੱਗ ਡੈਫੀਨੇਸ਼ਨ ਹੈ। ਹੁਣ ਸੰਸਾਰ ਨੂੰ ਖੁਸ਼ ਕਰਨਾ ਸਾਡੇ ਵੱਸ ਨਹੀਂ ਰਹਿ ਗਿਆ, ਪਰ ਸਾਡੇ ਕੋਲੇ ਵੱਸ ਹੈ ਕਿ ਅਸੀਂ ਖੁਦਾ ਨੂੰ ਖੁਸ਼ ਕਰ ਸਕੀਏ। ਤਾਂ ਅੱਜ ਅਸੀਂ ਗੱਲ ਕਰਾਂਗੇ ਖੁਦਾ ਦੇ ਵਿੱਚ ਬੁੱਧਵਾਨ ਅਤੇ ਮੂਰਖ ਹੋਣ ਲਈ। ਹੁਣ ਪਰਮੇਸ਼ਰ ਕਹਿੰਦਾ ਮੇਰੀ ਨਿਗਾਹ 'ਚ ਬੁੱਧਵਾਨ ਉਹ ਆ ਜਿਹਦਾ ਮਨ ਸੋਗ ਵਾਲੇ ਘਰ 'ਚ ਲੱਗਾ ਰਹਿੰਦਾ। ਹੁਣ ਸੋਗ ਵਾਲੇ ਘਰ ਦਾ ਮਤਲਬ ਇਹ ਨਹੀਂ ਹੈਗਾ ਪਰਮੇਸ਼ਰ ਕਹਿੰਦਾ ਕਿ ਤੁਸੀਂ ਰੋਈ ਜਾਓ, ਰੋਈ ਜਾਓ, ਕਿਸੇ ਨੂੰ ਉਹਦੇ ਦੁੱਖ ਯਾਦ ਹੀ ਕਰਾਈ ਜਾਓ ਵੀ ਭੈਣੇ ਮਾੜਾ ਹੋਇਆ, ਉਹ ਤਾਂ ਬਹੁਤ ਚੰਗਾ ਸੀ, ਉਹਦੇ ਨਾਲ ਇੱਦਾਂ ਹੋਣਾ ਨਹੀਂ ਸੀ ਚਾਹੀਦਾ। ਸੋਗ ਵਾਲੇ ਘਰ ਵਿੱਚ ਮਨ ਲੱਗਣ ਦਾ ਭਾਵ ਕਿ ਉਹ ਕਿਸੇ ਦੇ ਦੁੱਖ ਨੂੰ ਵੇਖ ਕੇ ਦੁਖੀ ਹੁੰਦਾ ਹੈ, ਭਾਵ ਉਹਦਾ ਦਿਲ ਨਰਮ ਹੋਵੇ, ਭਾਵ ਉਹਦਾ ਦਿਲ ਹਲੀਮ ਹੋਵੇ, ਮਤਲਬ ਉਹਦੇ ਦਿਲ 'ਚ ਦਇਆ ਹੋਵੇ ਔਰ ਉਹ ਜ਼ਰੂਰਤਮੰਦ, ਦੁਖੀ, ਲਾਚਾਰ, ਕਮਜ਼ੋਰ, ਪਰੇਸ਼ਾਨ ਦੀ ਸਹਾਇਤਾ ਦੇ ਲਈ ਖੜ੍ਹਾ ਹੋਣ ਵਾਲਾ ਹੋਵੇ। ਉਹਦਾ ਮਨੋਂ ਮਨੋਂ ਕਰੇ, ਉਹ ਦਿਖਾਵੇ ਲਈ ਨਹੀਂ। ਆਹ ਨਹੀਂ ਕਿ ਮੈਂ ਬਸ ਚੈਰਿਟੀ ਕਰਨੀ ਆ, ਮੇਰੇ ਕੋਲੇ ਪੈਸੇ ਸੀ ਚਲੋ ਦੇ ਦਿੰਦਾ ਆ। ਤਰਸ ਦੀ ਭਾਵਨਾ ਇੱਕ ਅਲੱਗ ਚੀਜ਼ ਹੁੰਦੀ ਆ, ਰਿਸਪੈਕਟ ਔਰ ਹੈਲਪਫੁਲ ਹੋਣਾ ਇੱਕ ਅਲੱਗ ਭਾਵਨਾ ਹੁੰਦੀ ਆ। ਤਰਸ ਭਾਵਨਾ ਵੀ ਠੀਕ ਹੈਗੀ ਆ, ਤਰਸ ਵੀ ਹਰ ਕੋਈ ਨਹੀਂ ਕਰਦਾ, ਪਰ ਖੁਦਾ ਕਹਿੰਦਾ ਕਿ ਤੁਸੀਂ ਆਪਣੇ ਦਿਲ ਤੋਂ ਕਰੋ ਜੋ ਵੀ ਕਰੋ, ਮਤਲਬ ਤੁਸੀਂ ਫੇਰ ਬੁੱਧਵਾਨ ਠਹਿਰਦੇ ਆ ਅਗਰ ਤੁਸੀਂ ਕਿਸੇ ਦੁਖੀ ਦਾ ਦੁੱਖ ਦੂਰ ਕਰਨ ਵਾਲੇ ਆ, ਕਿਸੇ ਰੋਂਦੇ ਹੋਏ ਨੂੰ ਹਸਾਉਣ ਵਾਲੇ ਆ, ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਕਰਨ ਵਾਲੇ ਆ, ਫੇਰ ਕਹਿੰਦਾ ਤੁਸੀਂ ਬੁੱਧਵਾਨ ਠਹਿਰਦੇ ਆ। ਔਰ ਕਹਿੰਦਾ ਮੂਰਖ ਜਿਹੜਾ ਹੈ ਉਹ ਖੁਸ਼ੀਆਂ ਭਾਲਦਾ ਹੈ। ਅਸੀਂ ਦੇਖਦੇ ਹਾਂ ਸਾਡੇ ਵਿੱਚ ਐਸੇ ਬਹੁਤ ਸਾਰੇ ਭੈਣ ਭਾਈ ਹੋਣਗੇ ਕਿ ਅਗਰ ਤਾਂ ਵਿਆਹ ਦਾ ਇਨਵੀਟੇਸ਼ਨ ਆਇਆ ਤਾਂ ਅਸੀਂ ਜਾਵਾਂਗੇ, ਅਗਰ ਭੋਗ ਦਾ ਇਨਵੀਟੇਸ਼ਨ ਆਇਆ ਤਾਂ ਮੰਮੀ ਡੈਡੀ ਜਾਣਗੇ। ਤਾਂ ਫਿਰ ਉਹਦਾ ਮਤਲਬ ਕੀ ਹੈਗਾ? ਅਸੀਂ ਕੌਣ ਹੈਗੇ ਆ? ਮੂਰਖ, ਜਿਹੜੇ ਸਿਰਫ ਆਨੰਦ ਦੇ ਵਿੱਚ ਜਾਣ ਵਾਲੇ ਆ, ਔਰ ਮਾਂ-ਬਾਪ ਸਾਡੇ ਬੁੱਧਵਾਨ ਹੈਗੇ ਨੇ ਜਿਹੜੇ ਦੁੱਖ ਦੇ ਵੇਲੇ ਵੀ ਜਾਂਦੇ ਆ। ਤਾਂ ਐਸੇ ਨਹੀਂ ਅਸੀਂ ਹੋਣਾ ਹੈਗਾ। ਖੁਦਾ ਕਹਿੰਦਾ ਕਿ ਤੁਸੀਂ ਕਿਸੇ ਦੀ ਖੁਸ਼ੀ ਦੇ ਵਿੱਚ ਪਹੁੰਚੋ ਨਾ ਪਹੁੰਚੋ, ਪਰ ਕਿਸੇ ਦੇ ਦੁੱਖ ਵੇਲੇ ਤੁਸੀਂ ਸਹਾਇਕ ਹੋਵੋ। ਮਸੀਹ ਯਿਸੂ ਉਦੋਂ ਨਹੀਂ ਸੀ ਆਇਆ ਜਦੋਂ ਸੰਸਾਰ ਆਨੰਦ ਮਨਾ ਰਿਹਾ ਸੀ, ਖੁਸ਼ੀਆਂ ਮਨਾ ਰਿਹਾ ਸੀ, ਉਛਲ ਕੁੱਦ ਰਿਹਾ ਸੀ, ਪਰ ਮਸੀਹ ਯਿਸੂ ਉਦੋਂ ਆਇਆ ਜਦੋਂ ਉਹ ਰੋ ਰਹੇ ਸੀ, ਤਰਲੇ ਮਾਰ ਰਹੇ ਸੀ, ਉਹਨਾਂ ਨੂੰ ਸਹਾਰਾ ਨਹੀਂ ਸੀ ਲੱਭ ਰਿਹਾ, ਉਹਨਾਂ ਨੂੰ ਕੋਈ ਰਾਹ ਨਹੀਂ ਸੀ ਮਿਲ ਰਿਹਾ, ਉਹਨਾਂ ਨੂੰ ਕੋਈ ਰਾਹ ਦੱਸਣ ਵਾਲਾ ਨਹੀਂ ਸੀ ਮਿਲ ਰਿਹਾ, ਉਹਨਾਂ ਦੇ ਰਾਸਤੇ ਸੀ ਜਿਹੜੇ ਉਹ ਉਲਟ ਫੁਲਟ ਹੋ ਗਏ ਸੀ, ਉਹਨਾਂ ਦੀ ਬੁੱਧ ਥੋੜ੍ਹੀ ਹੋਣ ਦੇ ਕਰਕੇ ਉਹ ਨਾ ਸਮਝ ਹੋ ਗਏ ਸੀ। ਜਦੋਂ ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ ਅਸੀਂ ਕੀ ਕਰੀਏ, ਮਸੀਹ ਯਿਸੂ ਉੱਥੇ ਖੜ੍ਹਾ ਹੋਇਆ। ਹੁਣ ਕਹਿੰਦਾ ਮਨੁੱਖਾਂ ਦੇ ਗੀਤ, ਸੌਰੀ, ਮੂਰਖਾਂ ਦੇ ਗੀਤ ਸੁਣਨ ਨਾਲੋਂ ਬੁੱਧਵਾਨ ਦੀ ਝਿੜਕ ਸੁਣਨੀ ਚੰਗੀ ਆ। ਮੂਰਖਾਂ ਦੇ ਗੀਤ ਭਾਵ ਕਹਿੰਦਾ ਕਿ ਤੁਸੀਂ ਠੱਠਾ ਮਜ਼ਾਕ ਸੁਣਦੇ ਆ, ਅਸੀਂ ਫਾਲਤੂ ਦੀਆਂ ਚੀਜ਼ਾਂ 'ਤੇ ਧਿਆਨ ਲਾਉਣੇ, ਕਹਿੰਦਾ ਉਹਦੇ ਨਾਲੋਂ ਚੰਗਾ ਬੁੱਧਵਾਨ ਦੀ ਝਿੜਕ ਸੁਣ ਲਓ, ਭਾਵ ਕਿ ਕਿਸੇ ਅੱਛੀ ਗੱਲ ਨੂੰ ਸੁਣ ਲਓ। ਹੁਣ ਇਸ ਚੀਜ਼ ਨੂੰ ਮੈਂ ਥੋੜ੍ਹਾ ਜਿਹਾ ਅੱਜ ਦੇ ਸਮੇਂ 'ਤੇ ਐਕਸਪਲੇਨ ਕਰਨਾ ਚਾਹਾਂਗੀ ਕਿ ਜਿੱਦਾਂ ਅੱਜ ਅਸੀਂ ਇੰਸਟਾਗ੍ਰਾਮ ਯੂਜ਼ ਕਰਦੇ ਹਾਂ, ਹੁਣ ਇੰਸਟਾਗ੍ਰਾਮ ਦੇ ਉੱਤੇ ਹਸੀ ਮਖੌਲ, ਕਦੇ ਉਹਦੀ ਵੀਡੀਓ ਆ ਗਈ, ਕਿਸੇ ਦੀ ਨੱਚਦੇ ਦੀ ਆ ਗਈ, ਕਿਸੇ ਦੀ ਗਾਉਂਦੇ ਦੀ ਆ ਗਈ, ਕਿਸੇ ਦੀ ਮਾਡਲਿੰਗ ਕਰਦੇ ਦੀ ਆ ਗਈ, ਕਿਸੇ ਦੀ ਖਾਣਾ ਬਣਾਉਂਦੇ ਦੀ ਆ ਗਈ। ਉਹ ਹੁੰਦਾ ਮੂਰਖਾਂ ਦੇ ਗੀਤ, ਮਤਲਬ ਫਾਲਤੂ ਦੀਆਂ ਚੀਜ਼ਾਂ। ਕਦੇ ਕਿਸੇ ਨੂੰ ਟਰੋਲ ਕਰਤਾ, ਕਦੇ ਕਿਸੇ ਦੀ ਲੱਤ ਫੜ ਲਈ, ਕਿਸੇ ਦੀ ਬਾਂਹ ਫੜ ਲਈ, ਕਿਸੇ ਨੂੰ ਕੁਛ ਕਹਿ ਤਾ। ਇਹ ਹੈਗੇ ਆ ਮੂਰਖਾਂ ਦੇ ਗੀਤ। ਔਰ ਮਸੀਹ ਯਿਸੂ ਖੁਦਾਵੰਦ ਦਾ ਵਚਨ, ਪਰਮੇਸ਼ਰ ਦਾ ਪਾਕ ਕਲਮਾ ਸਾਨੂੰ ਕਹਿੰਦਾ ਕਿ ਮੂਰਖਾਂ ਦੇ ਗੀਤ ਸੁਣਨ ਨਾਲੋਂ ਚੰਗਾ ਬੁੱਧਵਾਨ ਦੀ ਝਿੜਕ ਸੁਣ ਲਓ। ਹੁਣ ਅਗਰ ਇੰਸਟਾਗ੍ਰਾਮ ਤੇ ਫਾਲਤੂ ਦੀਆਂ ਚੀਜ਼ਾਂ ਪਈਆਂ ਨੇ, ਤਾਂ ਉਸ ਨਾਲੋਂ ਵੱਧ ਕੇ ਖੁਦਾ ਦੇ ਦਾਸਾਂ ਦੇ ਵਚਨ ਵੀ ਪਏ ਆ। ਬਹੁਤ ਸਾਰੀਆਂ ਰੀਲਸ ਆਉਂਦੀਆਂ ਨੇ ਵਚਨ ਦੇ ਵਿੱਚ, ਬਹੁਤ ਸਾਰੀਆਂ ਰੀਲਸ ਆਉਂਦੀਆਂ, ਸ਼ਾਰਟ ਟੀਚਿੰਗ, ਸ਼ਾਰਟ ਮੈਸੇਜਸ ਬਣਾਏ ਹੁੰਦੇ ਆ, ਛੋਟੇ ਮੈਸੇਜਸ ਬਣਾਏ ਹੁੰਦੇ ਆ, ਬਹੁਤ ਸਾਰੀਆਂ ਰੀਲਸ ਆਉਂਦੀਆਂ ਨੇ। ਔਰ ਉਹਦੇ ਵਿੱਚ ਅਸੀਂ ਦੇਖਦੇ ਹੈਗੇ ਕਿ ਛੋਟੇ ਛੋਟੇ ਮੈਸੇਜ ਹੁੰਦੇ ਆ ਵਚਨ ਦੇ, ਜਾਂ ਫਿਰ ਕੋਈ ਵਰਸ ਲਿਖੀ ਹੁੰਦੀ ਆ, ਜਾਂ ਕੋਈ ਵਰਸ਼ਿਪ ਆ ਜਾਂਦੀ, ਕਿਸੇ ਚਰਚ ਦੀ ਵੀਡੀਓ ਆ ਜਾਂਦੀ ਆ। ਤਾਂ ਇੱਕੋ ਹੀ ਪਲੇਟਫਾਰਮ ਦੇ ਉੱਤੇ ਸਾਨੂੰ ਦੋਨੋਂ ਹੀ ਤਰ੍ਹਾਂ ਦਾ ਡਾਟਾ ਮਿਲ ਰਿਹਾ ਆ। ਹੁਣ ਡਿਪੈਂਡ ਸਾਡੇ ਤੇ ਆ, ਡਿਸਾਈਡ ਅਸੀਂ ਕਰਨਾ ਆ ਕਿ ਅਸੀਂ ਕੀ ਸੁਣਨਾ ਆ। ਰੀਲਸ ਚਰਚ ਦੀਆਂ ਵੀ ਆਉਂਦੀਆਂ, ਵਚਨ ਦੀਆਂ ਵੀ ਆਉਂਦੀਆਂ, ਵਰਸ਼ਿਪ ਦੀਆਂ ਵੀ ਆਉਂਦੀਆਂ, ਰੀਲਸ ਫਾਲਤੂ ਦੀਆਂ ਵੀ ਆਉਂਦੀਆਂ ਆ। ਰੀਲਸ ਭਾਵ ਜਿਹੜੀਆਂ ਇੰਸਟਾਗ੍ਰਾਮ ਤੇ ਅਸੀਂ ਸ਼ਾਰਟ ਵੀਡੀਓਜ਼ ਦੇਖਦੇ ਹਾਂ, ਕਲਾਮ 'ਚ ਲਿਖਿਆ, ਮੂਰਖਾਂ ਦੇ ਗੀਤ ਸੁਣਨ ਨਾਲੋਂ ਚੰਗਾ ਬੁੱਧਵਾਨ ਦੀ ਝਿੜਕ ਸੁਣ ਲਓ। ਹੁਣ ਅਸੀਂ ਕੀ ਬਣਨਾ ਆ? ਕਿ ਅਸੀਂ ਮੂਰਖ ਬਣਨਾ ਆ ਜੋ ਮੂਰਖਾਂ ਨੂੰ ਹੀ ਦੇਖੀ ਜਾਈਏ, ਜਾਂ ਅਸੀਂ ਬੁੱਧਵਾਨ ਬਣਨਾ ਜੋ ਬੁੱਧਵਾਨਾਂ ਤੋਂ ਸਿੱਖਿਆ ਲੈ ਲਈਏ? ਮੇਰੇ ਨਾਲ ਐਸਾ ਹੈ ਕਿ ਮੇਰੇ ਕੋਲੇ ਬਹੁਤਾ ਸਮਾਂ ਨਹੀਂ ਹੁੰਦਾ ਕਿ ਮੈਂ ਕਿਸੇ ਪਾਸਟਰ ਦੀ ਜਾਂ ਕਿਸੇ ਦਾਸ ਦੀ ਲੌਂਗ ਵੀਡੀਓ ਦੇਖ ਸਕਾਂ। ਮੇਰੇ ਕੋਲ ਇੰਨਾ ਸਮਾਂ ਨਹੀਂ ਹੁੰਦਾ। ਮੇਰੇ ਚੈਨਲ 'ਤੇ ਮਤਲਬ ਬਹੁਤ ਸਾਰੇ ਕਮੈਂਟਸ, ਬਹੁਤ ਸਾਰੀਆਂ WhatsApp 'ਤੇ ਕਾਲਸ, ਮੈਸੇਜਸ ਔਰ ਨੋਰਮਲ ਕਾਲਸ ਦੇ ਨਾਲ ਨਾਲ ਮੈਨੂੰ ਸ਼ਾਮ ਸਵੇਰ ਦੇ ਵਚਨ ਵੀ ਲੱਭਣੇ ਹੁੰਦੇ, ਇਸ ਕਰਕੇ ਮੈਂ ਕਾਫੀ ਬਿਜ਼ੀ ਹੁੰਦੀ ਹਾਂ। ਪਰ ਜਦ ਵੀ ਮੇਰੇ ਕੋਲੇ ਪੰਜ ਜਾਂ ਦਸ ਮਿੰਟ ਥੋੜ੍ਹਾ ਸਮਾਂ, ਮੈਂ ਇੰਸਟਾਗ੍ਰਾਮ ਜ਼ਰੂਰ ਦੇਖਦੀ ਹਾਂ। ਔਰ ਇੰਸਟਾਗ੍ਰਾਮ 'ਤੇ ਮੇਰੇ ਕੋਲੇ ਵਚਨ, ਵਰਸ਼ਿਪ Song, ਜਿੰਨੀਆਂ ਵੀ ਰੀਲਸ ਆਉਂਦੀਆਂ ਨੇ ਸਾਰੀਆਂ ਵਚਨ ਦੀਆਂ, ਕੋਈ ਕਿਸੇ ਦਾ ਸ਼ਾਰਟ ਮੈਸੇਜ ਹੁੰਦਾ ਹੈ, ਮਤਲਬ ਇੱਕ ਮਿੰਟ ਦਾ ਮੈਸੇਜ ਉਹ ਮੈਂ ਸੁਣ ਲੈਣਾ। ਕਈ ਵਾਰੀ ਮੈਂ ਉਹਨੂੰ ਸੁਣ ਕੇ ਹੀ ਵਚਨ ਬਣਾ ਲੈਣੀ ਵੀ ਹਾਂ, ਇਸ ਵਚਨ ਤੋਂ ਮੈਂ ਵੀ ਬੋਲ ਸਕਦੀ ਹਾਂ। ਫਿਰ ਉਹ ਸ਼ਾਰਟ ਵੀਡੀਓਜ਼ ਆ ਗਈਆਂ, ਜਾਂ ਫਿਰ ਜਾਂ ਫਿਰ ਚਰਚ ਦੇ ਵਚਨ ਆ ਗਏ, ਜਾਂ ਫਿਰ ਟੈਂਪਲੇਟਸ ਹੁੰਦੇ ਆ, ਕਿਸ ਤਰ੍ਹਾਂ ਟੈਂਪਲੇਟ ਬਣਨੇ, ਇਹ ਚੀਜ਼ਾਂ। ਮਤਲਬ ਮੈਂ ਇਸ ਚੀਜ਼ 'ਤੇ ਆਪਣਾ ਇੰਸਟਾਗ੍ਰਾਮ ਮੈਂ ਬਿਲਕੁਲ ਯੂਜ਼ ਕਰਦੀ ਹਾਂ, ਪਰ ਮੇਰੇ ਇੰਸਟਾਗ੍ਰਾਮ ਦੇ ਵਿੱਚ ਚਰਚ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਆਉਂਦੀ। ਔਰ ਉਹਨੂੰ ਸੁਣਨਾ ਮੈਨੂੰ ਅੱਛਾ ਵੀ ਲੱਗਦਾ ਕਿ ਚਲੋ ਛੋਟੇ ਸਮੇਂ ਦੇ ਵਿੱਚ, ਥੋੜ੍ਹੇ ਸਮੇਂ ਦੇ ਵਿੱਚ ਮੈਂ ਕੁਛ ਸਿੱਖ ਹੀ ਲਵਾਂ ਉਸ ਚੀਜ਼ ਤੋਂ। ਅਗਰ ਮੇਰੇ ਕੋਲ ਐਸਾ ਵੀ ਨਹੀਂ ਕਿ ਮੈਂ ਹਰ ਰੋਜ਼ ਹੀ ਦੇਖਦੀ, ਮਤਲਬ ਕਈ ਵਾਰ ਮੈਨੂੰ ਦੋ ਤਿੰਨ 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 ਦਿਨ ਨਿਕਲ ਜਾਂਦੇ, ਉਹਨੂੰ ਨਹੀਂ ਵੀ ਖੋਲ੍ਹਦੀ, ਮੇਰੇ ਕੋਲ ਸਮਾਂ ਨਹੀਂ ਨਿਕਲਦਾ। ਪਰ ਜਦ ਵੀ ਦੇਖ ਰਹੇ ਹਾਂ ਤਾਂ ਘੱਟੋ ਘੱਟ ਅੱਛਾ ਦੇਖਣਾ, ਇਹ ਚੀਜ਼ ਦੀ ਆਦਤ ਸਾਨੂੰ ਲਗਾਉਣੀ ਪਊਗੀ। ਸੋਸ਼ਲ ਮੀਡੀਆ ਐਪਸ ਬੁਰੇ ਨਹੀਂ ਹੈਗੇ, ਉਹ ਸਾਡੀ ਨੌਲੇਜ ਨੂੰ ਵਧਾਉਂਦੇ ਆ, ਸਾਨੂੰ ਘਰੇ ਬੈਠੇ ਆਸਾਨ ਤਰੀਕੇ ਨਾਲ ਸਿੱਖਿਆ ਦੇ ਜਾਂਦੇ ਆ। ਅਗਰ ਸਾਤੋਂ ਬਾਈਬਲ ਨਹੀਂ ਖੁੱਲ੍ਹਦੀ, ਅਸੀਂ ਉੱਥੋਂ ਸਿੱਖ ਸਕਦੇ ਹਾਂ।
ਪਰ ਅੱਛੀ ਹੋਊਗੀ ਸਾਡੇ ਲਈ, ਫੇਰ ਹੀ ਉਹ ਐਪਸ ਅੱਛਾ ਹੋਊਗਾ ਉਹ ਸਮਾਂ, ਅਗਰ ਅਸੀਂ ਉਹਨੂੰ ਖੁਦਾ ਦੇ ਵਿੱਚ ਬਤੀਤ ਕਰ ਰਹੇ ਹਾਂ ਤਾਂ। ਬਹੁਤ ਅੱਛੇ, ਬੜੇ ਸਕੂਨ ਮਿਲਦੇ। ਕੁਛ ਫੋਰਨਰ ਵਰਸ਼ਿਪ ਹੈਗੀ ਆ, ਕੁਛ ਬਹੁਤ ਅੱਛੇ ਮਿਊਜ਼ਿਕ ਨੇ, ਕੋਈ ਹਾਲੋ ਹਾਲੇਲੂਇਆ ਦਾ ਸਾਊਂਡ ਆਉਂਦਾ ਆ ਕਾ ਪ੍ਰੇਜ਼ ਦਾ ਲੋਰਡ ਦੇ ਵਰਡ ਹੁੰਦੇ ਨੇ, ਜਾਂ ਫਿਰ ਜੀਸਸ ਦੇ ਨੇਮ ਨੂੰ ਡਿਸਕ੍ਰਾਈਬ ਕੀਤਾ ਹੁੰਦਾ, ਬਹੁਤ ਅੱਛੇ ਸਕੂਨ ਵੀ ਮਿਲਦਾ, ਅੱਛਾ ਬੈਕਗਰਾਉਂਡ ਮਿਊਜ਼ਿਕ ਲਗਾਇਆ ਹੁੰਦਾ, ਤਾਂ ਉਹਦੇ ਨਾਲ ਕੁਛ ਇਨਵੈਂਸ਼ਨ ਵੀ ਹੋ ਜਾਂਦੀ ਹੈ। ਮੈਂ ਵੀ ਕੁਛ ਸੋਚ ਲਈ ਕਿ ਮੈਂ ਵੀ ਇਸ ਤਰ੍ਹਾਂ ਕਰ ਸਕਦੀ ਹਾਂ, ਔਰ ਉਹ ਤੋਂ ਸਿੱਖਣ ਨੂੰ ਵੀ ਮਿਲਦਾ। ਸੋ ਅੱਜ ਦਾ ਇਹ ਵਚਨ ਸਾਨੂੰ ਐਜ਼ ਡਾਇਰੈਕਟਲੀ ਇਹੀ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਕਿ ਬੁੱਧਵਾਨ ਅਤੇ ਮੂਰਖ ਦੇ ਵਿੱਚ ਦਾ ਫਰਕ ਕੀ ਆ, ਕਿ ਬੁੱਧਵਾਨ ਜਿਹੜਾ ਹੈਗਾ ਉਹ ਖੁਦਾ ਵੱਲ ਹੀ ਲੱਗਿਆ ਰਹਿੰਦਾ ਹਮੇਸ਼ਾ, ਔਰ ਮੂਰਖ ਜਿਹੜਾ ਉਹ ਸੰਸਾਰ ਵੱਲ ਹੀ ਲੱਗਿਆ ਰਹਿੰਦਾ। ਤਾਂ ਇੱਕ ਗੱਲ ਇਹ ਹੈਗੀ ਕਿ ਇੱਕ ਤਾਂ ਅਸੀਂ ਮੂਰਖ ਠਹਿਰਾਂਗੇ ਸੰਸਾਰ ਵੱਲ ਲੱਗੇ ਗਏ, ਔਰ ਦੂਸਰਾ ਕਿ ਸੰਸਾਰ ਨੂੰ ਅਸੀਂ ਖੁਸ਼ ਨਹੀਂ ਕਰ ਸਕਦੇ। ਹੁਣ ਸਿੰਪਲ ਵਰਡਸ 'ਚ ਇਹ ਹੈਗਾ ਕਿ ਬਹੁਤ ਸਾਰੇ ਭੈਣਾਂ ਭਾਈ ਇਹ ਵੀ ਕਹਿਣਗੇ ਕਿ ਕੀ ਹੁਣ ਅਸੀਂ ਸੰਸਾਰ ਤੋਂ ਸੰਨਿਆਸ ਲੈ ਲਈਏ, ਕੀ ਕਰੀਏ ਅਸੀਂ? ਸੰਸਾਰ ਤੋਂ ਸੰਨਿਆਸ ਨਹੀਂ ਲੈਣਾ, ਅਸੀਂ ਇਸੇ ਸੰਸਾਰ 'ਚ ਰਹਿਣਾ ਆ, ਰੋਟੀ ਵੀ ਕਮਾਉਣੀ ਆ, ਕੰਮ ਵੀ ਕਰਨਾ ਆ, ਲੋਕਾਂ ਨਾਲ ਮਿਲਣਾ ਜੁਲਣਾ ਵੀ ਹੈਗਾ। ਪਰ ਖੁਦਾ ਕਹਿੰਦਾ ਟੇਢੀ ਚਾਲ ਚੱਲਣ ਵਾਲਿਆਂ ਤੋਂ ਦੂਰ ਰਹੋ, ਮੂਰਖਾਂ ਤੋਂ ਦੂਰ ਰਹੋ, ਮੂਰਖਾਂ ਦੇ ਗੀਤ ਸੁਣਨ ਤੋਂ ਦੂਰ ਰਹੋ। ਅਸੀਂ ਇਸ ਸੰਸਾਰ 'ਚ ਰਹਿਣਾ ਔਰ ਆਪਣੇ ਲਈ ਇੱਕ ਕੰਫਰਟ ਜ਼ੋਨ ਲੱਭਣਾ ਆ, ਉਹ ਕੰਫਰਟ ਜ਼ੋਨ ਜਿਹੜਾ ਸਾਨੂੰ ਡਿਸਕੰਫਰਟ ਨਾ ਕਰੇ, ਭਾਵ ਜਿੱਥੇ ਬਹਿ ਕੇ ਸਾਨੂੰ ਸ਼ਰਮਿੰਦਗੀ ਮਹਿਸੂਸ ਨਾ ਹੋਵੇ, ਅਸੀਂ ਕੋਈ ਗਲਤ ਸਿੱਖਿਆ ਲਈਏ ਨਾ, ਨਾ ਕਿਸੇ ਨੂੰ ਗਲਤ ਸਿੱਖਿਆ ਦਈਏ। ਅਸੀਂ ਖੁਦਾ ਦੇ ਬੁੱਧਵਾਨ ਬਣਨਾ ਆ, ਸੰਸਾਰ ਦਾ ਬੁੱਧਵਾਨ ਕੋਈ ਨਹੀਂ ਬਣ ਸਕਦਾ। ਅਸੀਂ ਪਰਮੇਸ਼ਰ ਦੇ ਵਿੱਚ ਮੂਰਖਤਾਈਆਂ ਛੱਡਣੀਆਂ ਆ ਔਰ ਖੁਦਾ ਦੇ ਬੁੱਧ ਅਤੇ ਗਿਆਨ ਨੂੰ ਪ੍ਰਾਪਤ ਕਰਨਾ ਤੇ ਵਧਦੇ ਜਾਣਾ ਹੈ। ਸਾਡਾ ਸਭ ਦਾ ਇਹ ਮਕਸਦ ਹੋਣਾ ਚਾਹੀਦਾ ਕਿ ਸੰਸਾਰ ਦਾ ਤਾਂ ਪਤਾ ਨਹੀਂ, ਪਰ ਜਦ ਖੁਦਾ ਸਾਨੂੰ ਦੇਖੇ ਉਹ ਮਾਣ ਨਾਲ ਕਵੇ ਕਿ ਹਾਂ, ਸੱਚਮੁੱਚ ਇਹਦੇ ਅੰਦਰ ਮੇਰੀ ਬੁੱਧ ਕੰਮ ਕਰਦੀ ਹੈ। ਹਾਲੇਲੂਇਆ। ਤਾਂ ਉਹ ਸਭ ਮਿਲ ਕੇ ਖੁਦਾ ਤੋਂ ਉਸ ਬੁੱਧ ਨੂੰ ਪ੍ਰਾਪਤ ਕਰਨ ਲਈ ਜਿਹੜੀ ਪਰਮੇਸ਼ਰ ਦੀ ਆ, ਸਭ ਮਿਲ ਕੇ ਖੁਦਾ ਦੀ ਪਾਕ ਪਵਿੱਤਰ ਹਜ਼ੂਰੀ 'ਚ ਪ੍ਰਾਰਥਨਾ ਕਰਾਂਗੇ। ਹਾਲੇਲੂਇਆ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪਿਤਾ, ਤੁਹਾਡਾ ਸ਼ੁਕਰ, ਧੰਨਵਾਦ, ਧੰਨਵਾਦ, ਧੰਨਵਾਦ ਕਰਦੇ ਪਿਆਰੇ ਪ੍ਰਭੂ ਜੀ, ਅੱਜ ਦੇ ਦਿਨ ਲਈ, ਅੱਜ ਦੀ ਕਿਰਪਾ ਲਈ, ਅੱਜ ਦੀ ਸ਼ਾਮ ਲਈ ਪਿਤਾ ਪਰਮੇਸ਼ਰ, ਅੱਜ ਦੀ ਜੋ ਸੁੰਦਰ ਸ਼ਾਮ ਤੁਸੀਂ ਸਾਡੀਆਂ ਜ਼ਿੰਦਗੀਆਂ 'ਚ ਦਿੱਤੀ ਪਿਤਾ ਜੀ, ਸਾਨੂੰ ਸੰਭਾਲਿਆ ਖੁਦਾ, ਸਾਡੀਆਂ ਜ਼ਰੂਰਤਾਂ ਨੂੰ ਪੂਰਿਆ ਕੀਤਾ ਪ੍ਰਭੂ ਜੀ, ਸਾਨੂੰ ਆਪਣੇ ਖੰਭਾਂ ਹੇਠਾਂ ਛੁਪਾਇਆ ਖੁਦਾਵੰਦ, ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸਾਡੀ ਹਿਫਾਜ਼ਤ ਕੀਤੀ ਪਿਆਰੇ ਖੁਦਾ, ਆਪਣੀ ਦਇਆ ਦੇ ਨਾਲ ਸਾਨੂੰ ਭਰਪੂਰ ਕੀਤਾ ਪ੍ਰਭੂ ਜੀ। ਤੁਹਾਡਾ ਸ਼ੁਕਰ, ਧੰਨਵਾਦ, ਤੁਹਾਡੀ ਤਾਰੀਫ ਕਰਦੇ ਪਿਆਰੇ ਪਰਮੇਸ਼ਰ, ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਪਿਤਾ, ਜੋ ਪੂਰਾ ਦਿਨ ਤੁਸੀਂ ਸਾਨੂੰ ਸੰਭਾਲਿਆ ਖੁਦਾਵੰਦ, ਸਾਡੀਆਂ ਜ਼ਰੂਰਤਾਂ ਨੂੰ ਪੂਰਿਆਂ ਕੀਤਾ ਪ੍ਰਭੂ ਜੀ, ਆਪਣੇ ਸੱਜੇ ਫਤਿਹਮੰਦ ਹੱਥ ਦੇ ਨਾਲ ਸਾਡੇ ਸਾਰੇ ਹੀ ਪਿਤਾ ਦੁੱਖਾਂ, ਰੋਗਾਂ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਸਾਨੂੰ ਆਜ਼ਾਦ ਕੀਤਾ, ਆਪਣੀ ਕਿਰਪਾ ਦੇ ਨਾਲ ਸਾਨੂੰ ਬਲੈਸ ਕੀਤਾ ਖੁਦਾ। ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਪਿਆਰੇ ਖੁਦਾਵੰਦ, ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਲਈ ਪਿਤਾ ਪਰਮੇਸ਼ਰ, ਤੁਸੀਂ ਜੋ ਸਾਮਰਥੀ ਪਰਮੇਸ਼ਰ ਹੋ, ਦਇਆ ਦੇ ਸਾਗਰ ਹੋ, ਅਤਿ ਪਵਿੱਤਰ ਖੁਦਾ ਹੋ ਪਿਆਰੇ ਪਰਮੇਸ਼ਰ ਪਿਤਾ ਜੀ, ਅਸੀਂ ਸਭ ਮਿਲ ਕੇ ਤੁਹਾਡਾ ਸ਼ੁਕਰ, ਧੰਨਵਾਦ ਔਰ ਤੁਹਾਡੇ ਨਾਮ ਦੀ ਤਾਰੀਫ ਕਰਦੇ ਹਾਂ, ਜੋ ਤੁਸੀਂ ਸਾਡੇ ਸਹਾਇਕਾ ਦੇ ਵਿੱਚ ਹੋ, ਸਾਨੂੰ ਸੰਭਾਲਣ ਵਾਲੇ ਹੋ, ਸਾਨੂੰ ਸੱਚੀ ਸਹਾਇਤਾ ਦਿੰਦੇ ਹੋ। ਪਿਆਰੇ ਪ੍ਰਭੂ, ਅਸੀਂ ਤੁਹਾਡੀ ਕਿਰਪਾ ਮਹਿਮਾ ਦੇ ਲਈ ਤੁਹਾਡਾ ਸ਼ੁਕਰ ਧੰਨਵਾਦ ਕਰਦੇ। ਪਿਆਰੇ ਖੁਦਾ, ਸਭ ਮਿਲ ਕੇ ਆਪਣੇ ਆਪ ਨੂੰ, ਪਰਿਵਾਰਾਂ ਨੂੰ ਤੁਹਾਡੇ ਹਜ਼ੂਰ ਝੁਕਾਉਂਦੇ ਹਾਂ। ਖੁਦਾਵੰਦ, ਤੁਸੀਂ ਆਪਣੀ ਸੱਚੇ ਦਇਆ ਦੇ ਨਾਲ ਸਾਨੂੰ ਸਭ ਨੂੰ ਸੰਭਾਲਿਆ। ਖੁਦਾ, ਤੁਸੀਂ ਆਪਣੇ ਦੂਤਾਂ ਦੇ ਵਸੀਲੇ ਸਾਡੀ ਮਦਦ ਕੀਤੀ। ਖੁਦਾਵੰਦ, ਤੁਸੀਂ ਸਾਨੂੰ ਛੱਡਿਆ ਔਰ ਤਿਆਗਿਆ ਨਹੀਂ ਪਿਆਰੇ ਪਿਤਾ, ਪਰ ਤੁਸੀਂ ਸਾਨੂੰ ਆਪਣੀ ਕਿਰਪਾ ਦੇ ਨਾਲ ਸੰਭਾਲ ਕੇ ਰੱਖਿਆ। ਖੁਦਾ, ਅਸੀਂ ਸਭ ਦੇ ਸਭ ਮਿਲ ਕੇ ਆਪਣੇ ਪੂਰੇ ਘਰਾਂ, ਪਰਿਵਾਰਾਂ, ਘਰਾਣਿਆਂ ਦੇ ਲਈ ਪਿਤਾ ਪਰਮੇਸ਼ਰ, ਔਰ ਖਾਸ ਕਰਕੇ ਜਿੰਨੇ ਵੀ ਪਰਿਵਾਰ ਤੁਹਾਡੇ ਹਜ਼ੂਰ ਇਸ ਵਚਨ ਨੂੰ ਸੁਣ ਰਹੇ ਨੇ, ਹਰ ਇੱਕ ਦੇ ਲਈ ਸਵਰਗੀ ਬੁੱਧ ਨੂੰ ਮੰਗਦੇ ਪਿਤਾ ਪਰਮੇਸ਼ਰ। ਜਿਸ ਤਰ੍ਹਾਂ ਸੁਲੇਮਾਨ ਨੇ ਤੁਹਾਡੇ ਤੋਂ ਪਿਤਾ ਪਰਮੇਸ਼ਰ ਬੁੱਧ ਮੰਗੀ ਖੁਦਾ, ਔਰ ਤੁਸੀਂ ਉਹਨੂੰ ਅਨੋਖੀ ਬੁੱਧ ਦੇ ਨਾਲ ਬਲੈਸ ਕੀਤਾ, ਅੱਜ ਸੱਚਮੁੱਚ ਵੈਸੀ ਹੀ ਬੁੱਧ ਸਾਡੇ ਅੰਦਰ ਵੀ ਭੇਜੋ ਪਿਤਾ। ਅਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਡਰ ਭੈ ਦੇ ਵਿੱਚ ਚੱਲੀਏ ਖੁਦਾਵੰਦ। ਅਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦੇਣ ਵਾਲੇ ਹੋਈਏ। ਸਾਡੇ ਵਿੱਚੋਂ ਹਰ ਇੱਕ ਪਾਪ, ਬੰਧਨ, ਵਿਪਤਾ, ਰੋਗ, ਵਬਾ, ਬਿਮਾਰੀਆਂ ਨੂੰ ਬਾਹਰ ਕੱਢਣਾ ਪ੍ਰਭੂ ਜੀ। ਆਪਣੀ ਕਿਰਪਾ ਦੇ ਨਾਲ ਸਾਨੂੰ ਬਲੈਸ ਕਰਨਾ ਖੁਦਾ। ਆਪਣੇ ਦੂਤਾਂ ਦੇ ਵਸੀਲੇ ਸਾਡੀ ਸਹਾਇਤਾ ਨੂੰ ਭੇਜਣਾ ਪਿਤਾ ਪਰਮੇਸ਼ਰ। ਅਸੀਂ ਸਭ ਤੁਹਾਡੇ ਰਾਜ ਵਿੱਚ ਵਧਦੇ ਜਾਈਏ ਖੁਦਾਵੰਦ, ਤੁਹਾਡੀ ਕਿਰਪਾ ਨੂੰ ਪ੍ਰਾਪਤ ਕਰੀਏ ਪ੍ਰਭੂ ਜੀ। ਤੁਹਾਡਾ ਦਇਆ, ਕਿਰਪਾ, ਆਸ਼ੀਸ਼ ਵਾਲਾ ਹੱਥ ਸਾਨੂੰ ਛੂਹੇ ਖੁਦਾਵੰਦ, ਔਰ ਅਸੀਂ ਮਹਾਨ ਪਰਮੇਸ਼ਰ ਦੇ ਨਿਮਿਤ ਆਪਣੀਆਂ ਉੱਤਮ ਅਤੇ ਸਾਮਰਥੀ ਭੇਟਾਂ ਨੂੰ ਲੈ ਕੇ ਪਹੁੰਚੀਏ ਅਤੇ ਖੁਦਾ ਦੇ ਹਜ਼ੂਰ ਪਿਤਾ ਬੁੱਧਵਾਨ ਠਹਿਰੀਏ ਪ੍ਰਭੂ ਜੀ। ਸਾਡੀ ਬੁੱਧ ਤੁਹਾਡੇ ਵੱਲੋਂ ਹੋਵੇ ਖੁਦਾ, ਸਾਡਾ ਗਿਆਨ ਤੁਹਾਡੇ ਵੱਲੋਂ ਹੋਵੇ ਪਿਤਾ ਜੀ। ਤੁਹਾਡਾ ਪ੍ਰੇਮ, ਤੁਹਾਡਾ ਅਨੁਗ੍ਰਹਿ, ਸ਼ਾਂਤੀ, ਸੱਚੀ ਦਇਆ, ਪ੍ਰੇਮ ਸਾਡੇ ਉੱਤੇ ਹੋਵੇ ਪਿਤਾ ਪਰਮੇਸ਼ਰ। ਅਸੀਂ ਯਹੋਵਾ ਆਪਣੇ ਪਰਮੇਸ਼ਰ 'ਚ ਮਗਨ ਰਹੀਏ ਪਿਤਾ, ਵਾਧੇ ਔਰ ਤਰੱਕੀ ਕਰਦੇ ਜਾਈਏ। ਤੁਹਾਡੀ ਕਿਰਪਾ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਵਿੱਚ ਮੌਜੂਦ ਹਰ ਘਰ, ਪਰਿਵਾਰ, ਭੈਣ ਭਾਈ ਦੇ ਨਾਲ ਹੋਵੇ ਖੁਦਾ। ਅਸੀਂ ਸਭ ਹੀ ਖੁਦਾਵੰਦ ਤੁਹਾਡੇ ਗਿਆਨ, ਬੁੱਧ, ਸਮਝ ਨੂੰ ਪ੍ਰਾਪਤ ਕਰੀਏ ਖੁਦਾ। ਅਸੀਂ ਆਪਣੇ ਪਰਮੇਸ਼ਰ ਦੇ ਨਿਮਿਤ ਖੁਦਾਵੰਦ ਫੈਲੀਏ ਪਿਤਾ ਪਰਮੇਸ਼ਰ, ਤੁਹਾਡੇ ਵਿੱਚ ਇੱਕ ਮਜ਼ਬੂਤ ਜੜ ਫੜੀਏ ਪ੍ਰਭੂ ਜੀ। ਸਾਡੇ ਦਿਲ ਪਿਤਾ ਪਰਮੇਸ਼ਰ ਹਮੇਸ਼ਾ ਜ਼ਰੂਰਤਮੰਦਾਂ ਲਈ ਸਹਾਇਤਾ ਲਈ ਵਧਣ ਪਿਤਾ। ਅਸੀਂ ਆਪਣੇ ਹਿਰਦੇ ਤੋਂ ਪਿਤਾ ਪਰਮੇਸ਼ਰ ਬਹੁਤਿਆਂ ਦੇ ਕੰਮਾਂ ਨੂੰ ਪਿਤਾ ਸੁਆਰਨ ਦੇ ਲਈ ਇਸਤੇਮਾਲ ਕੀਤੇ ਜਾਈਏ। ਸਾਡਾ ਸੁਭਾਅ ਮਸੀਹ ਯਿਸੂ ਜਿਹਾ ਹੋ ਜਾਵੇ ਖੁਦਾਵੰਦ। ਅਸੀਂ ਬੁੱਧਵਾਨਾਂ ਦੀ ਝਿੜਕ ਤੋਂ ਸਿੱਖਿਆ ਲਈਏ ਪਿਤਾ, ਔਰ ਸੱਚੇ ਰਾਹਾਂ ਨੂੰ ਫੜੀਏ ਤੇ ਵਫਾਦਾਰੀ ਦੀ ਚਾਲ ਚੱਲਦੇ ਜਾਈਏ। ਸਾਡੇ ਵਿੱਚੋਂ ਹਰ ਇੱਕ ਦੁੱਖ, ਬੋਝ, ਚਿੰਤਾ, ਪਰੇਸ਼ਾਨੀਆਂ ਨੂੰ ਦੂਰ ਕਰਨਾ ਖੁਦਾ। ਆਪਣੀ ਸੱਚੀ ਸਾਮਰਥੀ ਬੁੱਧ ਦੇ ਨਾਲ ਸਾਨੂੰ ਬਲੈਸ ਕਰਨਾ ਪ੍ਰਭੂ ਜੀ। ਪੂਰੇ ਪਰਿਵਾਰਾਂ ਵਿੱਚ ਤੁਹਾਡੀ ਕਿਰਪਾ ਨੂੰ ਮੰਗਦੇ ਹਾਂ। ਸਾਰੇ ਦੁੱਖਾਂ, ਰੋਗਾਂ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰਦੇ ਪਿਆਰੇ ਪਰਮੇਸ਼ਰ, ਪੂਰੀ ਪ੍ਰਾਰਥਨਾ ਨੂੰ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।